ਬੁੜੀਆਂ ਨੂੰ ਤਾਂ ਇਹੀ ਠੀਕ ਤੀ, ਅਸੀਂ ਹੁਣ ਉੱਥੇ ਜਾਂਦੇ ਹਾਂ, 80-80 ਰੁਪਈਏ ਲੈ ਲੈਂਦੇ ਨੇ।
ਅਸੀਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਬੱਸਾਂ ਇੰਨੀਆਂ ਲੇਟ ਰੋਜ਼ਾਨਾ ਹੀ ਆਉਂਦੀਆਂ। ਇਹ PRTC ਵੱਲੋਂ ਵੀ ਬਿਠਾਏ ਪਏ ਨੇ, ਰਜਿਸਟਰ ਤੇ ਹਾਜ਼ਰੀ ਲਗਾਉਂਦੇ ਹਾਂ ਵੀ ਕਿਹੜੀ ਬੱਸ ਕਿੰਨੇ ਵਜੇ ਆਉਂਦੀ ਹੈ। ਉਰੇ ਸਿਰਫ ਜਾਣ ਲਈ ਇਹ ਮਤਲਬ ਨਾਭਾ, ਘਨੌਰ, ਸਮਾਣਾ ਉਰੇ ਜੀ।
ਭਾਦਸੋਂ ਵੀ ਜਾਂਦੀ ਹੈ ਇੱਥੇ, ਸਮਾਣੇ ਵੀ, ਘਨੌਰ ਵੀ, ਨਾਭੇ ਵੀ, ਕੌਰਜੀ ਵਾਲਾ ਬਾਈਪਾਸ, ਭਵਾਨੀਗੜ੍ਹ।
ਪਿਛਲੀ ਸਰਕਾਰ ਦੇ ਜਿਹੜੇ ਕੀਤੇ ਕੰਮ ਹੈ ਬਹੁਤ, ਭਾਵੇਂ ਉਹ ਏਸੀ ਲੋਕਾਂ ਨੇ, ਕੋਈ ਲੋਕ ਕਹਿੰਦੇ ਵੀ ਨੇ ਵੀ ਉਹ ਲੋਕਾਂ ਦੀ ਸੁਵਿਧਾ ਨੂੰ ਨਹੀਂ ਉਹ ਬੱਸ ਸਟੈਂਡ ਹੈਗਾ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ On Air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਪਟਿਆਲਾ ਦੇ ਲੋਕਾਂ ਨੂੰ ਪਿਛਲੀ ਸਰਕਾਰ ਨੇ ਇੱਕ ਦਿੱਤਾ, ਪਰ ਉਹ ਬੱਸ ਸਟੈਂਡ ਕੁਝ ਲੋਕਾਂ ਨੂੰ ਤਾਂ ਰਾਸ ਆਇਆ ਤੇ ਜਿਹੜੇ ਪਿੰਡਾਂ ਦੇ ਲੋਕ ਆ ਉਹਨਾਂ ਨੂੰ ਰਾਸ ਨਹੀਂ ਆਇਆ, ਕਿਉਂਕਿ ਦੂਰ ਦਰਾਡੇ ਤੋਂ ਲੋਕ ਜਿਹੜੇ ਕਿ ਪਟਿਆਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ ਜਾਂ ਜਿਹੜੇ ਬਾਹਰੋਂ ਆਉਂਦੇ ਆ, ਉਹਨਾਂ ਨੂੰ ਪਹਿਲਾਂ ਨਵੇਂ ਬੱਸ ਸਟੈਂਡ ਤੇ ਬੱਸ ਉਤਾਰਦੀ ਹੈ, ਉਸ ਤੋਂ ਬਾਅਦ ਜਾਂ ਉਹ ਈ ਰਿਕਸ਼ਾ ਤੇ ਜਾਂ ਆਟੋ ਤੇ ਜਾਂ ਜਿਹੜੀ ਲੋਕਲ ਬੱਸ ਲੱਗੀ ਹੈ ਉੱਥੇ ਤੋਂ ਆਉਂਦੇ ਨੇ। ਤਸਵੀਰ ਅੱਜ ਤੁਹਾਨੂੰ ਦਿਖਾ ਰਿਹਾ, ਇਹ ਪਟਿਆਲਾ ਦਾ ਪੁਰਾਣਾ ਬੱਸ ਸਟੈਂਡ ਹੈ ਜਿੱਥੇ ਲੋਕਲ ਬੱਸਾਂ ਚੱਲਦੀਆਂ। ਲੋਕਲ ਬੱਸਾਂ ਬੇਸ਼ੱਕ ਚੱਲਦੀਆਂ ਜਿਹੜੇ ਟਾਈਮ ਤੇ ਚੱਲਦੀ ਹੈ, ਪਰ ਲੋਕਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਆਉਂਦਾ, ਕਿਉਂਕਿ ਕਰਨਾ ਪੈਂਦਾ, ਕਿਉਂਕਿ ਕਿਸੇ ਨੇ ਤਾਂ ਆਪਣਾ ਕੋਈ ਨਿੱਜੀ ਕੰਮ ਲਈ ਆਇਆ।
ਹੋ ਗਿਆ, ਅੱਧਾ ਘੰਟਾ ਹੋ ਗਿਆ ਸਾਨੂੰ ਭਾਈ, ਬੱਸ ਹੀ ਨਹੀਂ ਮਿਲ ਰਹੀ ਉਰੇ।
ਇਹ ਬੱਸ ਸਟੈਂਡ ਪਹਿਲਾਂ ਵਧੀਆ ਸੀ ਜਾਂ ਹੁਣ ਵਾਲਾ ਵਧੀਆ, ਉੱਥੇ ਵਾਲਾ?
ਆਹ ਵਧੀਆ ਸੀ ਪਹਿਲਾਂ ਵਾਲਾ। ਹੋਰ ਜਿਹੜਾ ਬੰਦਾ ਸਹੂਲਤ ਵੀ ਹੋਵੇ, ਹੁਣ ਉੱਥੇ ਜਾਵੇ ਫਿਰ ਉੱਤੋਂ ਆਵੇ, ਉਹਦਾ ਕੀ ਫਾਇਦਾ?
ਕਿਰਾਇਆ ਜ਼ਿਆਦਾ ਲੈਂਦੇ ਆ ਨਾ।
ਹਾਂ, ਆਟੋਆਂ 'ਚ ਲਾਉਂਦੇ ਫਿਰੀ ਜਾਓ ਪੈਸੇ ਫਿਰ। ਹਾਂਜੀ।
ਤੁਸੀਂ ਵੀ ਆਂਟੀ ਜੀ ਕਿੱਥੇ ਜਾਣਾ?
ਅਸੀਂ ਨਾਭੇ ਜਾਣਾ ਵੀਰੇ।
ਕਿੰਨੀ ਦੇਰ ਹੋ ਗਈ ਬੈਠਿਆਂ ਨੂੰ?
ਸਾਨੂੰ ਤਾਂ ਅੱਧਾ ਕੁ ਘੰਟਾ ਹੋ ਗਿਆ ਬੈਠਿਆਂ ਨੂੰ। ਅੱਧਾ
ਪਹਿਲਾ ਬੱਸ ਸਟੈਂਡ ਠੀਕ ਸੀ ਜਾਂ ਇਹ ਉੱਥੇ ਵਾਲਾ ਠੀਕ ਹੈ?
ਠੀਕ ਤੀ, ਬੁੜੀਆਂ ਨੂੰ ਤਾਂ ਇਹੀ ਠੀਕ ਤੀ, ਅਸੀਂ ਹੁਣ ਉੱਥੇ ਜਾਂਦੇ ਹਾਂ, 80-80 ਰੁਪਈਏ ਲੈ ਲੈਂਦੇ ਨੇ ਨਵੇਂ ਅੱਡੇ 'ਚ। ਦੱਸ ਕਿੱਥੋਂ ਲਾਈਏ ਪੈਸੇ ਅਸੀਂ ਹੁਣ ਹੋਰ।
ਬਿਲਕੁਲ, ਆਹ ਦੇਖੋ ਹੁਣ ਇੱਕ ਬੱਸ ਆਈ ਆ, ਇਹ ਬੱਸ ਆਈ ਆ, ਕਿਉਂਕਿ ਇਹ ਬੱਸ 'ਚੋਂ ਸਵਾਰੀਆਂ ਬੈਠਣਗੀਆਂ, ਇਹ ਫਿਰ ਉੱਥੇ ਜਾਣਗੀਆਂ। ਇਹ ਨਵੇਂ ਬੱਸ ਸਟੈਂਡ ਤੋਂ ਆਈ ਹੈ, ਨਵੇਂ ਬੱਸ ਸਟੈਂਡ ਤੋਂ ਅੱਗੇ ਬਹੁਤ ਹੀ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹੋਰ ਵੀ ਕਿਉਂਕਿ ਰੋਜ਼ਾਨਾ ਸਟੂਡੈਂਟ ਆਉਂਦੇ ਨੇ, ਵਿਦਿਆਰਥੀ ਆਉਂਦੇ ਨੇ, ਦੂਰ ਦੂਰ ਤੋਂ ਆਉਂਦੇ। ਹਾਂਜੀ ਮਾਤਾ ਜੀ,
ਇਹੀ ਚਾਲੂ ਕਰ ਦੋ ਬਾਈ ਅੱਡਾ।
ਇਹ ਨਹੀਂ, ਇਹ ਚਾਲੂ ਦਾ ਕੀਤਾ, ਕਹਿੰਦੇ ਬੱਸਾਂ ਲੋਕਲ ਲਈ।
ਅੱਛਾ।
ਪਹਿਲੇ ਵਾਲਾ ਠੀਕ ਸੀ ਤੁਹਾਨੂੰ?
ਨਾ, ਵਧੀਆ ਸੀ ਬਾਈ, ਵਧੀਆ।
ਕਿੱਥੋਂ ਆਏ ਹੋ ਤੁਸੀਂ?
ਅੱਜ ਤਾਂ ਸੰਗਰੂਰ ਜ਼ਿਲ੍ਹੇ 'ਚ ਆਇਆ।
ਕਿੱਥੇ ਜਾਣਾ ਮਾਤਾ ਜੀ?
ਹੁਣ ਮੈਂ ਨਵੇਂ ਗਾਂਵ ਜਾਊਂਗੀ, ਮੇਰੀ ਕੁੜੀ ਆ ਉੱਥੇ।
ਕਿੰਨੀ ਦੇਰ ਹੋ ਗਈ ਤੁਹਾਨੂੰ ਉਰੇ ਬੈਠਿਆਂ ਨੂੰ?
ਵਾਹਵਾ ਚਿਰ ਹੋ ਗਿਆ। ਹੂੰ।
ਤੋ ਬਿਲਕੁਲ ਬਜ਼ੁਰਗ ਵੀ ਕਹਿ ਰਹੇ ਆ ਵੀ ਬਹੁਤ ਬੇਸ਼ੱਕ PRTC ਨੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਦੋਂ ਪਟਿਆਲਾ ਦੇ ਲੋਕ, ਕਿਉਂਕਿ ਪਿੱਛੇ ਦੁਕਾਨਦਾਰ ਜਦੋਂ ਕੁਝ ਮਿਲੇ ਸੀ ਤਾਂ ਉਦੋਂ ਉਹਨਾਂ ਨੇ ਕਿਹਾ ਸੀ ਕਿ ਇਹਨੂੰ ਲੋਕਲ ਬੱਸ ਸਟੈਂਡ ਤੇ ਚਲਾ ਦਿੰਦੇ ਆ, ਪਰ ਲੋਕਲ ਤੇ ਵੀ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਦੋਂ 2-2 ਘੰਟੇ ਬੱਸਾਂ ਨਹੀਂ ਆਉਂਦੀਆਂ। ਅਸੀਂ ਹੋਰ ਵੀ ਗੱਲ ਕਰਦੇ ਹਾਂ। ਆਂਟੀ ਜੀ, ਕਿੱਥੋਂ ਆਏ ਹੋ ਤੁਸੀਂ? ਕਿੱਥੇ ਜਾਣਾ ਤੁਸੀਂ?
ਅਸੀਂ ਹਰਿਆਣੇ ਤੋਂ ਆਏ ਜੀ।
ਪਹਿਲਾਂ ਤੁਸੀਂ ਆਂਦੇ ਸੀ ਉਰੇ ਪਹਿਲੇ ਬੱਸ ਸਟੈਂਡ ਤੇ, ਉਹ ਠੀਕ ਸੀ ਜਾਂ ਹੁਣ ਨਵੇਂ ਵਾਲਾ?
ਪੂਰੇ ਠੀਕ ਤੇ। ਹੂੰ।
ਕਿਰਾਇਆ ਜ਼ਿਆਦਾ ਲੱਗਦਾ, ਟਾਈਮ ਜ਼ਿਆਦਾ ਹੁੰਦਾ ਕਿਉਂਕਿ ਕਿੰਨੀ ਦੇਰ ਹੋ ਗਈ ਹੁਣ ਤੁਹਾਨੂੰ ਬੈਠੇ?
ਟਾਈਮ ਜ਼ਿਆਦਾ ਲੱਗਦਾ। 1.5 ਘੰਟਾ। ਹੂੰ।
ਬਿਲਕੁਲ, ਔਰ ਬਿਲਕੁਲ ਇਹ ਹੁਣ ਵੀ ਜਿਹੜਾ ਬੱਸ ਸਟੈਂਡ ਚਲਾਇਆ ਆ, ਤੁਸੀਂ ਦੇਖੋ ਉਰੇ ਤੋਂ ਲੈ ਕੇ ਸਿਰਫ ਪਟਿਆਲਾ ਜ਼ਿਲ੍ਹੇ ਦੀਆਂ ਬੱਸਾਂ ਹੀ, ਕਿਉਂਕਿ ਭਾਵੇਂ ਭਵਾਨੀਗੜ੍ਹ ਹੈ, ਭਾਦਸੋਂ, ਘਨੌਰ, ਨਾਭਾ, ਸਮਾਣਾ ਔਰ ਨਵਾਂ ਬੱਸ ਸਟੈਂਡ, ਨਵਾਂ ਬੱਸ ਸਟੈਂਡ ਇੰਨਾ ਕੀ ਚਲਾਇਆ। ਪੀਆਰਟੀਸੀ ਦੇ ਅਧਿਕਾਰੀ ਵੀ ਬੈਠੇ ਆ, ਅਸੀਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਬੱਸਾਂ ਇੰਨੀਆਂ ਲੇਟ ਰੋਜ਼ਾਨਾ ਹੀ ਆਉਂਦੀਆਂ ਜਾਂ ਟਾਈਮਿੰਗ ਹੁੰਦੀ ਹੈ ਬੱਸਾਂ ਦੀ। ਬੇਸ਼ੱਕ ਟਾਈਮਿੰਗ ਹੁੰਦੀ ਹੈ, ਪਰ ਜਿਹੜੇ 2-2 ਘੰਟੇ ਲਗਾ ਕੇ ਬੱਸ ਮਿਲਣੀ ਤਾਂ ਬਹੁਤ ਔਖਾ ਹੁੰਦਾ ਹੈ। ਅਸੀਂ ਗੱਲ ਕਰਦੇ ਹਾਂ ਪੀਆਰਟੀਸੀ ਦੇ ਜਿਹੜੇ ਉਰੇ ਅਧਿਕਾਰੀ ਬਿਠਾਏ ਪਏ ਉਹਨਾਂ ਨਾਲ। ਭਾਜੀ, ਤੁਸੀਂ ਹੋ ਉਰੇ ਡਿਊਟੀ ਤੇ? ਭਾਜੀ, ਇਹ ਪੀਆਰਟੀਸੀ ਵੱਲੋਂ ਵੀ ਬਿਠਾਏ ਪਏ ਨੇ, ਰਜਿਸਟਰ ਤੇ ਹਾਜ਼ਰੀ ਲਗਾਉਂਦੇ ਆ ਵੀ ਕਿਹੜੀ ਬੱਸ ਕਿੰਨੇ ਵਜੇ ਆਉਂਦੀ ਹੈ, ਕਿੰਨੇ ਵਜੇ, ਕਿਉਂਕਿ ਸਟੂਡੈਂਟ ਬਹੁਤ ਆਉਂਦੇ ਨੇ, ਬੱਚੇ ਵਾਲੇ। ਭਾਜੀ, ਤੁਸੀਂ ਹੋ ਉਰੇ ਡਿਊਟੀ ਤੇ?
ਹਾਂਜੀ।
ਉਰੇ ਕਿੰਨੇ ਕਿੰਨੇ ਮਿੰਟ ਬਾਅਦ ਬੱਸਾਂ ਆਉਂਦੀਆਂ?
10-10 ਮਿੰਟ ਬਾਅਦ।
ਲੋਕ ਕਹਿ ਰਹੇ ਤੁਹਾਨੂੰ 2-2 ਘੰਟੇ ਹੋ ਗਏ।
ਲੋਕ ਤਾਂ ਬਹੁਤ ਕੁਛ ਕਹਿੰਦੇ ਨੇ ਜੀ, 10-10 ਮਿੰਟ ਦੀ ਸਰਵਿਸ ਆ ਮਿੰਨੀ ਗੱਡੀ ਦੀ।
ਅੱਛਾ, ਉਰੇ ਸਿਰਫ ਜਾਣ ਲਈ ਇਹ ਮਤਲਬ ਨਾਭਾ, ਘਨੌਰ, ਸਮਾਣਾ ਉਰੇ ਦੀ?
ਭਾਦਸੋਂ ਵੀ ਜਾਂਦੀ ਹੈ ਇੱਥੋਂ, ਸਮਾਣੇ ਵੀ, ਘਨੌਰ ਵੀ, ਨਾਭੇ ਵੀ, ਕੌਰਜੀ ਵਾਲਾ ਬਾਈਪਾਸ, ਭਵਾਨੀਗੜ੍ਹ, ਜੋ ਕਾਊਂਟਰ ਨੇ ਸਾਰੀ ਸਰਵਿਸ ਚੱਲਦੀ ਹੈ।
ਤੁਹਾਡੇ ਕਹਿਣ ਦਾ ਭਾਵ ਵੀ 10-10 ਮਿੰਟ ਬਾਅਦ ਆਉਂਦੀ ਹੈ, ਤੁਸੀਂ ਉਰੇ ਲਗਾਉਂਦੇ ਹੋ?
ਹਾਂਜੀ, ਹਾਂਜੀ।
ਉਹ ਬਿਲਕੁਲ ਪੀਆਰਟੀਸੀ ਦੇ ਜਿਹੜੇ ਮੁਲਾਜ਼ਮ ਬੈਠੇ ਆ, ਰਜਿਸਟਰ ਲੈ ਕੇ ਬੈਠੇ ਆ, ਇਹ ਕਹਿ ਰਹੇ ਆ ਕਿ 10-10 ਮਿੰਟ ਬਾਅਦ ਬੱਸਾਂ ਦੀ ਸਰਵਿਸ ਹੈ। ਪਰ ਸਰਕਾਰ ਨੇ ਬੇਸ਼ੱਕ ਲੋਕਾਂ ਦੀ ਮੰਗ ਤੇ ਇਸ ਨੂੰ ਚਲਾਇਆ, ਪਰ ਜਿਹੜੇ ਲੋਕ ਹੈਗੇ ਆ ਉਹ ਕਹਿੰਦੇ ਸਾਨੂੰ ਪੁਰਾਣਾ ਬੱਸ ਸਟੈਂਡ ਹੀ ਠੀਕ ਸੀ, ਕਿਉਂਕਿ ਨਵੇਂ ਤੇ ਬਹੁਤ, ਇਹ ਤਾਂ ਚਲੋ ਪਟਿਆਲਾ ਜ਼ਿਲ੍ਹੇ ਦੇ ਨਾਲ ਲਾਉਂਦਾ, ਜਿਹੜੇ ਅਗਰ ਚੰਡੀਗੜ੍ਹ ਤੋਂ ਕੋਈ ਬੰਦਾ ਆਉਂਦਾ ਤਾਂ ਉਸਨੇ ਕੋਈ ਉਰੇ ਪਟਿਆਲੇ ਕੋਈ ਕੰਮ ਆਉਣਾ ਤਾਂ ਉਹ ਪਹਿਲਾਂ ਪੁਰਾਣੇ ਬੱਸ ਸਟੈਂਡ ਨਵੇਂ ਉਤਰੇਗਾ, ਉੱਥੋਂ ਜਾਂ ਈ ਰਿਕਸ਼ਾ ਲਏਗਾ ਜਾਂ ਲੋਕਲ ਬੱਸ ਲਏਗਾ, ਫਿਰ ਉਰੇ ਪਹੁੰਚੇਗਾ। ਪਿਛਲੀ ਸਰਕਾਰ ਦੇ ਜਿਹੜੇ ਕੀਤੇ ਕੰਮ ਹੈ ਬਹੁਤ, ਭਾਵੇਂ ਉਹ ਏਸੀ ਲੋਕਾਂ ਨੇ, ਕੋਈ ਲੋਕ ਕਹਿੰਦੇ ਵੀ ਨੇ ਵੀ ਉਹ ਲੋਕਾਂ ਦੀ ਸੁਵਿਧਾ ਨੂੰ ਨਹੀਂ ਉਹ ਬੱਸ ਸਟੈਂਡ ਹੈਗਾ, ਉਹ ਸਰਕਾਰ ਨੇ ਆਪਣੇ ਫਾਇਦੇ ਨੂੰ ਬਣਾਇਆ। ਲੋਕਾਂ ਦੀ ਸੁਵਿਧਾ ਹੁੰਦੀ ਹੈ ਵੀ ਲੋਕਾਂ ਨੂੰ ਹਮੇਸ਼ਾ ਸੁਵਿਧਾ ਮਿਲੇ। ਹੁਣ ਦੇਖ ਰਹੇ ਹੋ ਤੁਸੀਂ ਗਰਮੀ ਕਿੰਨੀ ਪੈ ਰਹੀ ਹੈ, ਛੋਟੇ ਛੋਟੇ ਬੱਚੇ ਹੈ, ਲੋਕਲ ਬੱਸ ਇੱਕ ਹੋਰ ਆ ਗਈ, ਬੇਸ਼ੱਕ ਸਾਡੇ ਖੜੇ ਖੜੇ ਤਿੰਨ ਬੱਸਾਂ ਆ ਚੁੱਕੀਆਂ, ਭਾਵੇਂ ਵੱਖ-ਵੱਖ ਰੂਟਾਂ ਦੀਆਂ ਹੈਗੀਆਂ, ਕਿਉਂਕਿ ਟਾਈਮ ਦੇਖੋ ਪਿੱਛੇ ਵੀ ਟ੍ਰੈਫਿਕ ਹੈ, ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਟ੍ਰੈਫਿਕ ਹੈ, 4-5 ਲਾਈਟਾਂ ਚੌਂਕ ਪਾਰ ਕਰਕੇ ਆਉਣਾ ਪੈਂਦਾ। ਸੋ ਪ੍ਰਸ਼ਾਸਨ ਨੂੰ ਜਾਂ ਪੀਆਰਟੀਸੀ ਵਿਭਾਗ ਨੂੰ ਚਾਹੀਦਾ ਹੈ, ਪੂਰੇ ਥੋੜ੍ਹਾ ਸਾ ਬੱਸਾਂ ਦਾ ਰੂਟ ਵਧਾਇਆ ਜਾਵੇ, ਜਿਹੜੀ ਕਿ ਲੋਕਾਂ ਦੀ ਮੁਸ਼ਕਲ ਨੂੰ ਥੋੜ੍ਹਾ ਸਾ ਹੱਲ ਹੋ ਜਾਵੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।